ਕੱਢ ਕੇ ਆਇਓ। ਅਸੀਂ ਇੱਕ ਇੱਕ ਵੋਟ ਇੱਕ ਜੂਨ ਨੂੰ ਸ਼੍ਰੀ ਪਵਨ ਕੁਮਾਰ ਟੀਨੂ ਜੀ ਦੇ ਹੱਕ ਦੇ ਵਿੱਚ ਭੁਗਤਾਉਣੀ ਹੈ। ਗਰਮੀ ਆ, ਬਹੁਤ ਵੱਡੇ ਪੱਧਰ ਤੇ ਪ੍ਰਚਾਰ ਜਿਹੜਾ ਤੁਹਾਡਾ ਉਹ ਸਾਡਾ ਘਰਾਂ ਦੇ ਵਿੱਚ ਤੁਹਾਡੇ ਕੋਲ ਡੋਰ ਟੂ ਡੋਰ ਵਲੰਟੀਅਰ ਸਾਹਿਬਾਨ ਸਾਰੇ ਪਹੁੰਚਦੇ ਆ, ਤੁਸੀਂ ਸਾਰੇ ਸਹਿਯੋਗ ਦਿੰਦੇ ਹੋ। ਅੱਜ ਦਾ ਇਹ ਜਿਹੜਾ ਤੁਹਾਡਾ ਇੱਥੋਂ ਦੇ ਤਕਰੀਬਨ ਦੇਖੋ ਇੱਕ ਵਜੇ ਦਾ ਟਾਈਮ ਹੈ ਔਰ ਗਰਮੀ ਵੀ ਮੈਨੂੰ ਲੱਗਦਾ ਪੰਤਾਲੀ ਛਿਆਲੀ ਡਿਗਰੀ ਤੇ ਪਹੁੰਚ ਗਈ ਹੋਣੀ ਹੈ ਔਰ ਅਗਲੇ ਪਹੁੰਚ ਰਹੇ ਜਿਹਨਾਂ ਜਿੱਥੇ ਅਸੀਂ ਪਹੁੰਚਣਾ ਲੋਕ ਉੱਥੇ ਵੀ ਇੰਤਜ਼ਾਰ ਕਰਦੇ ਆ। ਔਰ ਤੁਹਾਡੇ ਕੋਲ ਇਜਾਜ਼ਤ ਚਾਹਾਂਗੇ, ਵੈਸੇ ਸਾਡੀ ਕੋਸ਼ਿਸ਼ ਸੀ ਕਿ ਤੁਹਾਨੂੰ ਫਤਿਹ ਬੁਲਾਉਂਦੇ ਅਸੀਂ ਲੰਘ ਜਾਣਾ, ਪਰ ਤੁਸੀਂ ਇੰਨਾ ਸਤਿਕਾਰ ਦਿੱਤਾ, ਇਸ ਕਰਕੇ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ। ਔਰ ਬਹੁਤ ਜੀ ਆਇਆਂ ਸਾਰਿਆਂ ਨੂੰ ਜਿਹੜੇ ਆਸੇ-ਪਾਸੇ ਵੀ ਇੱਥੇ ਆਏ ਹੋ ਔਰ ਸ਼੍ਰੀ ਪਵਨ ਕੁਮਾਰ ਟੀਨੂ ਜੀ ਨੂੰ ਵੱਡਾ ਜੀ ਆਇਆਂ ਜਿਹੜੇ ਸਾਡੇ ਹਲਕੇ ਦੇ ਵਿੱਚ ਵੀ ਗੁਜ਼ਰ ਰਹੇ ਆ ਔਰ ਆਪਣਾ ਅਸੀਂ ਇਹਨਾਂ ਨੂੰ ਕੀਮਤੀ ਵੋਟ ਦੇਣਾ। ਬਹੁਤ ਮਿਹਨਤੀ, ਬਹੁਤ ਇਮਾਨਦਾਰ, ਗਰੀਬ ਜੇ ਗਰੀਬੀ ਤੋਂ ਉੱਠੇ ਹੋਏ, ਪੰਚੀ ਤੋਂ ਉੱਠੇ ਹੋਏ, ਸਰਪੰਚੀ ਤੋਂ ਉੱਠੇ ਹੋਏ ਔਰ ਐਮਐਲਏਸ਼ਿਪ ਕਰਦੇ ਹੋਏ ਐਮਪੀ ਦੀ ਸੀਟ ਤੱਕ ਪਹੁੰਚੇ ਆ ਔਰ ਸਾਨੂੰ ਉਮੀਦਾਂ ਵੱਡੀਆਂ ਨੇ, ਆਪਾਂ ਉਹਨਾਂ ਉਮੀਦਾਂ ਦੇ ਨਾਲ ਇਹਨਾਂ ਨੂੰ ਕਾਮਯਾਬ ਕਰਨਾ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਹੱਥ ਮਜ਼ਬੂਤ ਕਰਨੇ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਜਿਹੜਾ ਉਹ ਦੇਸ਼ ਦੀ ਸੰਸਦ ਦੇ ਵਿੱਚ ਲੈ ਕੇ ਜਾਣਾ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕੋਟ ਬਾਦਲ ਖਾਨ ਦੇ ਸਾਰੇ ਹੀ ਪਤਵੰਤੇ ਸੱਜਣ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਬਜ਼ੁਰਗ ਸਾਹਿਬਾਨ ਤੇ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਮੇਰੀ ਭੈਣ ਇੰਦਰਜੀਤ ਕੌਰ ਮਾਨ। ਅਸੀਂ ਅੱਜ ਆਮ ਆਦਮੀ ਪਾਰਟੀ ਵੱਲੋਂ ਨਕੋਦਰ ਦੇ ਦੌਰੇ ਤੇ ਹਾਂ, ਨਕੋਦਰ ਦੇ ਟੂਰ ਪ੍ਰੋਗਰਾਮ ਤੇ ਹਾਂ। ਅਸੀਂ ਸਾਰੇ ਪਿੰਡਾਂ 'ਚ ਸਵੇਰ ਤੋਂ ਲੱਗੇ ਹੋਏ ਹਾਂ, ਹਾਲੇ ਕਈ ਪਿੰਡਾਂ 'ਚ ਜਾਣਾ। ਬੇਨਤੀ ਕਰਨਾ ਹੈ, ਆਮ ਆਦਮੀ ਪਾਰਟੀ ਤੁਸੀਂ ਆਪ ਬਣਾਈ ਹੈ, ਇਹ ਕੋਈ ਘਰਾਣਿਆਂ ਦੀ ਪਾਰਟੀ ਨਹੀਂ। ਵੱਡੇ ਵੱਡੇ ਘਰਾਣੇ ਪਹਿਲਾਂ ਪਾਰਟੀਆਂ ਚਲਾਉਂਦੇ ਸੀ ਤੇ ਆਪਣਾ ਹੀ ਉੱਲੂ ਸਿੱਧਾ ਰੱਖਦੇ ਸੀ। ਇਹ ਆਮ ਲੋਕਾਂ ਨੇ ਬਣਾਈ ਹੈ ਬਾਬਾ ਜੀ, ਤੇ ਆਮ ਲੋਕਾਂ ਨੇ ਆਪਣੀ ਪਾਰਟੀ ਆਪਣੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਆਪੇ ਹੀ ਤਿਆਰ ਕੀਤਾ ਇਹ ਘਰ। ਤੁਸੀਂ ਸਾਰੇ ਸਪੋਰਟ ਕਰਦੇ ਆ ਤੇ ਦੇਖ ਲਓ, ਪਹਿਲਾਂ ਸਰਕਾਰਾਂ ਕਹਿੰਦੀਆਂ ਹੁੰਦੀਆਂ ਸੀ ਖਜ਼ਾਨਾ ਹੀ ਖਾਲੀ ਹੈ। ਜਦੋਂ ਗਰੀਬ ਨੇ, ਕਿਸਾਨ ਨੇ ਕੋਈ ਚੀਜ਼ ਮੰਗਣੀ, ਕਹਿਣਾ ਖਜ਼ਾਨਾ ਹੀ ਖਾਲੀ ਹੈ। ਹੁਣ ਦੇਖ ਲਓ, ਨੱਬੇ ਪਰਸੈਂਟ ਪਰਿਵਾਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਤਰਤਾਲੀ ਹਜ਼ਾਰ ਨੌਕਰੀਆਂ ਆਮ ਲੋਕਾਂ ਨੂੰ ਹਾਸਲ ਹੋਈਆਂ, ਆਮ ਬੱਚਿਆਂ ਨੂੰ। ਮੈਨੂੰ ਭੈਣ ਜੀ ਕੱਲ ਇੱਕ ਗੁੱਜਰ ਪਰਿਵਾਰ ਦਾ ਇੱਕ ਬੰਦਾ ਡੱਬਾ ਲੈ ਕੇ ਆਇਆ, ਉਹ ਦਫ਼ਤਰ ਦੇ ਉਦਘਾਟਨ ਤੇ ਸਾਨੂੰ ਮਿਲਿਆ। ਮੇਰਾ ਵਾਕਫ ਨਹੀਂ ਸੀ, ਉਹ ਆਮ ਪਾਰਟੀ ਦੇ ਦਫ਼ਤਰ 'ਚ ਡੱਬਾ ਲੈ ਕੇ ਆਇਆ।
ਤੇ ਉਹ ਕਹਿੰਦਾ ਜੀ ਮੇਰਾ ਮੁੰਡਾ ਮਸੀਂ ਪੜ੍ਹਾਇਆ ਸੀ, ਉਹਨੂੰ ਸਪੋਰਟਸ ਮਹਿਕਮੇ 'ਚ ਨੌਕਰੀ ਮਿਲ ਗਈ ਆ। ਕਹਿੰਦਾ ਕਹਿੰਦੇ ਜੀ ਸਾਡੀ ਤਾਂ ਸਿਫਾਰਸ਼ ਵੀ ਕੋਈ ਨਹੀਂ, ਨਾ ਕਹਿੰਦਾ ਮੇਰੇ ਕੋਲ ਪੈਸੇ ਦੇਣ ਨੂੰ ਸੀ, ਮੁੰਡਾ ਮੇਰਾ ਪੜ੍ਹਦਾ ਚੰਗਾ ਸੀ। ਕਹਿੰਦਾ ਆਪੇ ਹੀ ਚਿੱਠੀ ਆਈ ਆ ਤੇ ਆਪੇ ਹੀ ਮੇਲ ਆਈ ਆ, ਨੌਕਰੀ ਮਿਲ ਗਈ ਆ। ਹੁਣ ਭਰਾਵੋ, ਇਹ ਚੰਗਾ ਦੌਰ ਸ਼ੁਰੂ ਹੋ ਗਿਆ ਕਿ ਆਮ ਪਰਿਵਾਰਾਂ ਦੇ ਮੁੰਡੇ ਕੁੜੀਆਂ ਨੂੰ ਨੌਕਰੀਆਂ ਮਿਲਣੀਆਂ ਸ਼ੁਰੂ ਹੋ ਗਈਆਂ। ਨਹੀਂ ਤਾਂ ਵੱਡੇ ਵੱਡੇ ਪਰਿਵਾਰ ਸੀ, ਬਾਦਲ ਸਾਹਿਬ ਹੋਏ, ਕਾਂਗਰਸ ਹੋਈ, ਉਹ ਤਾਂ ਪਰਚੀਆਂ ਆ ਜਾਂਦੀਆਂ ਸੀ ਘਰਾਂ ਚੋਂ ਤੇ ਪਰਚੀਆਂ ਤੇ ਆਪਣੇ ਰਿਸ਼ਤੇਦਾਰਾਂ ਨੂੰ, ਵੱਡੇ ਵੱਡੇ ਬੰਦਿਆਂ ਨੂੰ ਨੌਕਰੀਆਂ ਦੇ ਦਿੰਦੇ ਸੀ। ਆਪਾਂ ਸਪੋਰਟ ਕਰੀਏ। ਗਰਮੀ ਵੀ ਬਹੁਤ ਆ। ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਪਹਿਲਾਂ ਤਾਂ ਉੱਥੇ ਕਿਸਾਨਾਂ ਕੋਲੋਂ ਇਮਤਿਹਾਨ ਲਿਆ ਦਿੱਲੀ 'ਚ, ਕਿੰਨੇ ਮਹੀਨੇ ਉੱਥੇ ਬੈਠੇ ਰਹੇ। ਤਾਂ ਹੁਣ ਮੈਨੂੰ ਲੱਗਦਾ ਭੈਣ ਜੀ ਆ ਵੀ ਆਪਣਾ ਇਮਤਿਹਾਨ ਹੀ ਮੋਦੀ ਸਾਹਿਬ ਲੈ ਰਹੇ। ਪੰਜਾਬ ਦਾ ਇਲੈਕਸ਼ਨ ਪਹਿਲਾਂ ਨਾ ਦਸ ਮਈ ਦੇ ਲਾਗੇ ਛਾਗੇ ਬੀਤ ਜਾਂਦਾ ਸੀ। ਉਹਨੂੰ ਪਤਾ ਬੀਜੇਪੀ ਨੂੰ ਸਾਡਾ ਐਮਪੀ ਜਿੱਤਣਾ ਕੋਈ ਨਹੀਂ ਪੰਜਾਬ ਚੋਂ, ਇਹਨਾਂ ਨੂੰ ਤਾਂ ਲੂਹ 'ਚ ਸਾੜੋ ਨਾ। ਤੇ ਜਾਣ ਕੇ ਬੀਜੇਪੀ ਨੇ ਇਹ ਗਰਮੀ 'ਚ ਆਖਰ ਤੇ ਸਾਡਾ ਇਲੈਕਸ਼ਨ ਰੱਖਿਆ, ਆਖਰ ਤੇ ਇੱਕ ਜੂਨ ਨੂੰ। ਇਮਤਿਹਾਨ ਆ, ਕੋਈ ਗੱਲ ਨਹੀਂ, ਪੰਜਾਬੀ ਤਾਂ ਬਾਰਡਰਾਂ ਤੇ ਵੀ ਇਮਤਿਹਾਨ 'ਚ ਪਾਸ ਹੁੰਦੇ ਆ, ਅਸੀਂ ਖੇਤਾਂ 'ਚ ਵੀ ਪਾਸ ਹੁੰਦੇ ਆ। ਮਜ਼ਦੂਰ ਕਿਸਾਨ ਕਿੱਦਾਂ ਗਰਮੀ 'ਚ ਆਪਣੀ ਮਿਹਨਤ ਕਰਦੇ ਆ। ਮੋਦੀ ਸਾਹਿਬ ਨੂੰ ਨਹੀਂ ਪਤਾ, ਉਹਨਾਂ ਨੇ ਜਾਣ ਕੇ ਗਰਮੀ 'ਚ ਸਾਡਾ ਇਲੈਕਸ਼ਨ ਰੱਖਿਆ। ਪਰਵਾਹ ਕੋਈ ਨਹੀਂ, ਆਪਾਂ ਗਰਮੀਆਂ ਸਰਦੀਆਂ ਨੂੰ ਹਟਾ ਸਕਦੇ ਹਾਂ। ਬਾਕੀ ਭੈਣੋ ਭਰਾਓ, ਉਮੀਦਵਾਰ ਚਾਰ ਪੰਜ ਆ, ਮੈਂ ਦਾਸ ਤੁਹਾਡੇ ਸ਼ਾਮਲ ਆ। ਕਾਂਗਰਸ ਦਾ ਉਮੀਦਵਾਰ ਨੂੰ ਤਾਂ ਪਤਾ ਹੀ ਨਹੀਂ ਇੱਥੇ ਵੀ ਕੋਟ ਬਾਦਲ ਖਾਂ ਕਿੱਥੇ ਆ, ਤਲਵਣ ਕਿੱਥੇ ਆ, ਤੱਲਣ ਕਿੱਥੇ ਆ, ਨੂਰਮਹਿਲ ਕਿੱਥੇ ਆ ਤੇ ਤੇ ਤੁਹਾਡਾ ਬਿਲਗਾ ਕਿੱਥੇ ਆ, ਨਕੋਦਰ ਕਿੱਥੇ ਆ। ਉਹ ਇੱਕ ਸੌ ਸੱਠ ਕਿਲੋਮੀਟਰ ਦੂਰ ਤੋਂ ਆਇਆ ਤੇ ਉਹਦੇ ਬਾਰੇ ਹੁਣ ਤੁਹਾਨੂੰ ਪਤਾ ਵੀ ਸਾਰਾ ਕੁਝ ਹੀ ਲੱਗ ਗਿਆ। ਮੈਂ ਨਹੀਂ ਕੁਝ ਵੀ ਬੋਲਣਾ। ਆ ਜਥੇਦਾਰ ਜੀ ਬੜੇ ਸਵੇਰ ਦੇ ਕਹਿੰਦੇ ਮੈਂ ਬੜਾ ਤੰਗ ਆ, ਜੋ ਉਹਨੇ ਆਣ ਕੇ ਕਰਤੂਤ ਕੀਤੀ ਹੈ ਸਾਡੇ ਇੱਕ ਮਾਣਯੋਗ ਬੀਬੀ ਦੇ ਨਾਲ, ਜੋ ਕਚਹਿਰੀ ਦੇ ਵਿੱਚ ਪਰਸੋਂ ਚੌਥ ਹੋਇਆ। ਲੋਕੀ ਦੇਖੋ ਪੰਚ ਵੀ ਪਹਿਲਾਂ ਖੜਾ ਕਰਦੇ ਸੀ ਨਾ ਪਿੰਡਾਂ 'ਚ ਪੰਚ, ਤਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਕਾਕਾ ਵਿਚਾਰ ਕਰ ਲਿਓ ਬਈ ਉਹਨੂੰ ਉਮੀਦਵਾਰ ਬਣਾਇਓ, ਉਹਨੂੰ ਪੰਚ ਬਣਾਇਓ ਜਿਹਦੇ ਕੋਲ ਧੀ ਭੈਣ ਜਾ ਕੇ ਆਪਣਾ ਦੁੱਖ ਸੁੱਖ ਰੋ ਸਕਦੀ ਹੈ। ਇਸ ਕਰਕੇ ਆਪਾਂ ਸਾਰੇ ਸਕੂਲ ਦੀਆਂ ਬੱਸਾਂ ਖੋਲ ਖੜੀਆਂ, ਤੁਸੀਂ ਵੋਟਾਂ ਪਾਓ ਆਮ ਆਦਮੀ ਪਾਰਟੀ ਨੂੰ ਝਾੜੂ ਤੇ। ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਸਿੰਘ ਕਾਹਲੀ ਜੀ, ਸਰਦਾਰ ਬਲਵੰਤ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ ਜਿਹੜੇ।